ਹਾਂ ਵੀ ਰੂਪੂ।
ਹਾਂਜੀ।
ਸੈਟਾ ਮਗਰ ਬੈਠਾ।
ਸੈਟਾ ਜੀ ਹੁੰਦੇ।
ਹੰਬ ਤਾਂ ਨਹੀਂ ਗਿਆ ਓਏ?
ਨਹੀਂ ਨਹੀਂ, ਹੰਬ ਤਾਂ ਖਾ ਲਾਂਗੇ।
ਦਰਸ਼ਕ ਵੀਰਾਂ ਨੂੰ ਤਾਂ ਦੱਸ ਦਈਏ ਆਪਾਂ ਕਿੱਥੇ ਚੱਲੇ ਅੱਜ।
ਦੱਸੋ ਦੱਸੋ।
ਮਾਨਸੇ ਚੱਲੇ ਆ ਮਿੱਤਰਾ, ਕਹਿੰਦੇ ਮੂਸੇ ਪਿੰਡ। ਚਾਹਤ ਸੀਗੀ ਦਿਲੋਂ ਬਹੁਤ ਜਾਣ ਦੀ ਬਈ, ਅੱਜ ਆਪਾਂ ਉਹ ਵੀ ਪੂਰੀ ਕਰਾਂਗੇ ਜਾ ਕੇ।
ਹਾਂ।
ਦਿਲੋਂ ਬਹੁਤ ਰੂਹ ਕਰ ਰਹੀ ਸੀ ਵੀ ਮਾਨਸੇ ਵੀ ਜਾ ਕੇ ਕਿਸੇ ਦਿਨ। ਅੱਜ ਸਾਡਾ ਟਾਈਮ ਨਿਕਲਿਆ ਤੇ ਅੱਜ ਮੂਸੇ ਪਿੰਡ ਜਾਂਦੇ ਆ, ਕੋਠੀ ਦੇਖਾਂਗੇ ਬਾਈ ਦੀ। ਪਹਿਲੀ ਵਾਰ ਜਾਣਾ ਵਾ। ਬਾਈ ਵਰਗੀ ਹਵੇਲੀ ਕਿਸੇ ਨੇ ਪਾਈ ਨਹੀਂ ਬਾਈ, ਉਹਦੇ ਵਰਗਾ ਜੱਟ ਵੀ ਨਹੀਂ ਲੱਭਣਾ ਕਿਸੇ ਨੂੰ ਬਾਈ, ਸਹੁੰ ਲੱਗੇ। 911 ਜੱਟ ਬਾਰ-ਬਾਰ ਨਹੀਂ ਉਹ ਲੱਭਣਾ, ਠੀਕ ਆ। ਹੁਣ ਤਾਂ ਦਿਲਾਂ 'ਚ ਰਾਜ ਕਰਦਾ ਬਾਈ ਤੇ ਕਰਦਾ ਰਹੂਗਾ, ਠੀਕ ਆ ਰੂਪੂ?
ਹਾਂ, ਹਰਿਆਲੀ ਵੇਖੋ ਕਿੰਨੀ ਇੱਧਰ।
ਬਾਕੀ ਹਰਿਆਲੀ ਬਹੁਤ ਆ ਇੱਧਰ ਬਈ, ਹਨਾ?
ਹਾਂ, ਹਰਿਆਲੀ ਬਹੁਤ ਆ।
ਨਜਾਇਜ਼ ਹੀ ਯਾਰ, ਲੋਕਾਂ ਨੇ ਦਰਖਤ ਬਈ ਆਪਦੇ ਖੇਤਾਂ ਵਿੱਚ ਬਹੁਤ ਲਾਏ ਵੇ ਆ।
ਸਹੀ ਗੱਲ ਆ, ਸਹੀ ਗੱਲ।
ਔਰ ਰੁਪਿੰਦਰਾ,
ਹਾਂ ਬਈ।
ਕਹਿੰਦੇ ਥੋੜਾ ਟਾਈਮ ਹੀ ਰਹਿ ਗਿਆ ਮੂਸੇ ਪਿੰਡ ਪਹੁੰਚਣ ਨੂੰ।
ਬਸ 5 ਕਿਲੋਮੀਟਰ ਰਹਿ ਗਿਆ।
ਥੋੜੇ 5 ਕਿਲੋਮੀਟਰ ਦੂਰੀ ਤੇ ਆ ਮਿੱਤਰਾ, ਬਸ ਜਿਹੜੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਵਾ। ਸਾਡੀ ਰੂਹ ਨੂੰ ਸ਼ਾਂਤੀ ਮਿਲੂਗੀ ਉੱਥੇ ਜਾ ਕੇ ਬਾਈ। ਦਿਲ ਕਰਦਾ ਸੀ ਜਾਣ ਨੂੰ ਬਹੁਤ ਜ਼ਿਆਦਾ ਹੈ। ਬਾਕੀ ਇੱਕ ਗੱਲ ਹੋਰ ਆ ਰੂਪੂ, ਨੋਟ ਕੀਤੀ ਤੂੰ?
ਆ ਗਏ।
ਇੱਥੇ ਸ਼ਾਂਤਮਈ ਮਾਹੌਲ ਬਹੁਤ ਆ ਇੱਧਰ, ਹਨਾ?
ਮਾਹੌਲ ਵਾਲਾ ਸ਼ਾਂਤ ਆ ਬਈ।
ਮਾਹੌਲ ਬਹੁਤ ਸ਼ਾਂਤ ਆ, ਨਜਾਇਜ਼ ਆ। ਬੰਦੇ ਬਾਕੀ ਬੰਦਿਆਂ ਦਾ ਸੁਭਾਅ ਦਾ ਵੀ ਫਰਕ ਬਹੁਤ ਆ ਬਈ।
ਹਾਂ।
ਐਵੇਂ ਕਹੀ ਜਾ ਕੇ ਆਪਾਂ, ਬੰਦੇ ਬੁਲਾਉਂਦੇ ਬਹੁਤ ਮਿਠਾਸ ਨਾਲ ਆ, ਐਵੇਂ ਨੀ ਕਿਸੇ ਨਾਲ ਬਾਹਲਾ ਬਾਤ ਘੱਟ ਗੱਲ ਕਰਦੇ, ਵਧੀਆ ਪਿਆਰ ਨਾਲ ਵਿਚਰਦੇ ਆ।
ਹਾਂ, ਸਹੀ ਗੱਲ ਹੈ।
ਹਾਂ, ਚਲੋ ਬਸ ਆਪਾਂ ਪਹੁੰਚਣ ਵਾਲੇ ਆ ਮਿੱਤਰ, ਥੋੜੀ ਜਾ ਕੇ ਗੱਲਬਾਤ ਕਰਾਉਂਦੇ ਆ ਕੋਠੀ ਦੇ ਮੂਹਰੇ। ਲੈ ਵੀ ਧੋਲਾ ਮੂੰਹ ਵਾ ਮਿੱਤਰਾ, ਨਲਕੇ ਚੱਲਦੇ ਆ ਕਹਿੰਦੇ ਮੂਸੇ ਪਿੰਡ ਵੱਲ ਬਾਈ।
ਨਲਕੇ ਬਈ ਪੂਰਾ ਪਾਣੀ ਠੰਡਾ ਯਾਰ ਕਿਹੜੇ
ਮੋਗੇ ਵਾਲਿਆਂ ਦਾ ਭੈਣ ਉਹ ਪਾਣੀ ਖਤਮ ਕਰ ਲਿਆ ਆਪਣੇ ਵਾਲਿਆਂ ਨੇ ਸਾਰਿਆਂ ਨੇ, ਹੈਂ।
ਠੰਡਾ ਪਾਣੀ ਹੈ ਯਾਰ ਪੂਰਾ।
ਹਾਂ, ਚੱਕ ਵੀ ਮਿੱਤਰਾ, ਖਿੱਚ ਕੇ ਰੱਖ ਕੰਮ।
ਆ ਜਾ ਬਈ ਮਿੱਤਰਾ, ਹੁਣ ਤੂੰ ਆ ਜਾ।
ਲੈ ਜੀ ਮਿੱਤਰਾ, ਸਾਨੂੰ ਲੱਗੀ ਸੀ ਭੁੱਖ ਰਾਹ ਦੇ ਵਿੱਚ, ਅਸੀਂ ਕਿ ਲੱਗਿਆ ਕੇਲੇ ਖਾਣ। ਮੂਸੇ ਵਾਲੇ ਬਾਈ ਦੀ ਹਵੇਲੀ ਤੇ ਬਈ ਪਹੁੰਚ ਚੁੱਕੇ ਆ ਮਿੱਤਰੋ। ਦੇਖੋ ਵੀ ਹਵੇਲੀ, ਕਿਆ ਬਾਤ ਆ ਯਾਰ, ਕਿਆ ਬਾਤ ਆ, ਬਹੁਤ ਸੋਹਣੀ ਬਣਾਈ ਵੀ ਆ। ਆਹ ਵੀ ਮੂਸੇ ਵਾਲੇ ਬਾਈ ਨੂੰ ਜਿਹਨੇ ਜਿਹੜੇ ਪਿਆਰ ਕਰਦੇ ਸੀਗੇ ਹਨਾ, ਉਹਨਾਂ ਵੱਲੋਂ ਗਿਫਟ ਕੀਤੀਆਂ ਹੋਈਆਂ ਚੀਜ਼ਾਂ। ਸਵਰਾਜ ਫੋਰਚੂਨਰ ਗੱਡੀ, ਵਾਹਵਾ ਕੁਛ ਆ ਰੂਪੂ ਹਨਾ ਜੀ।
ਹਾਂ।
ਟਰੈਕਟਰ, ਫੋਰਡ ਟਰੈਕਟਰ, ਝੋਟਾ ਕਹਿੰਦੇ 911, ਦੋ 911 ਬਾਈ ਕੋਲੇ ਆ ਟਰੈਕਟਰ ਹੁੰਦਾ ਸੀ ਕਹਿੰਦੇ।
ਠੀਕ ਹੈ ਬਾਈ ਦੇ ਟਰੈਕਟਰ। ਹਾਂ ਸੀਗਾ ਬਾਈ ਟਰੈਕਟਰ।
ਜਿਮ ਸੀ ਹਨਾ ਅੰਦਰ ਆਹ ਥੋੜਾ ਦੀਂਦਾ ਨਹੀਂ ਮੈਂ ਸ਼ੀਸ਼ਾ ਕਰਕੇ ਹਨਾ।